ਅ, ਜਿਹੜੇ ਖਾਤੇ ਦੇ ਵਿੱਚ ਪੈਸੇ ਆਉਂਦੇ ਸੀਗੇ, ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਠੀਕ ਹੈ। ਔਰ ਜਿਹੜਾ ਬੰਦਾ ਪੈਸੇ ਨੂੰ ਹੈਂਡਲ ਕਰਦਾ ਸੀਗਾ, ਉਸ ਨੂੰ ਵੀ ਕੀਤਾ। ਜਿਹਦੇ ਬੈਂਕ ਚ ਆਉਂਦੇ ਸੀ, ਉਸ ਦਾ ਨਾਮ ਹੈਗਾ ਅਮਿਤ ਸੀਗਾ ਉਸ ਦਾ ਨਾਮ। H D F C bank ਔਰ ਇੰਡਸ ਬੈਂਕ ਦੇ ਵਿੱਚ ਖਾਤੇ ਸੀਗੇ ਜਿਨ੍ਹਾਂ ਵਿੱਚ ਪੈਸੇ ਆਉਂਦੇ ਸੀ। ਜਿਹੜਾ ਹੈਂਡਲਰ ਸੀ, ਉਸ ਦਾ ਨਾਮ ਸੀ ਮਨਦੀਪ, ਉਹ ਪੈਸੇ ਕਢਵਾਉਂਦਾ ਸੀਗਾ। ਐਂਡ ਜਿਹੜਾ ਮਾਸਟਰਮਾਈਂਡ ਸੀ ਕੁਲਵਿੰਦਰ, ਉਹ ਜਿਹੜਾ ਬੰਦਾ ਸੀਗਾ, ਉਹ ਕਾਲ ਕਰਕੇ ਲੋਕਾਂ ਨੂੰ ਇੰਗਲਿਸ਼ ਦੇ ਵਿੱਚ, ਹਿੰਦੀ ਵਿੱਚ ਬੜਾ ਫਲੂਐਂਟਲੀ ਟਾਕ ਕਰਕੇ, ਉਹਨਾਂ ਨੂੰ ਸਮਾਰਟ ਟਾਕ ਕਰਕੇ ਆਪਣੇ ਜਾਲ ਵਿੱਚ ਫਸਾਉਂਦਾ ਸੀ ਤੇ ਪੈਸੇ ਪਵਾਉਂਦਾ ਸੀਗਾ। ਫਿਰ ਇਹ ਵੱਖ-ਵੱਖ A T Ms ਦੀਆਂ ਮਸ਼ੀਨਾਂ ਤੋਂ, ਵੱਖ-ਵੱਖ ਪੁਆਇੰਟ ਆਫ ਸੇਲ ਮਸ਼ੀਨਾਂ ਤੋਂ, ਕਿਸੇ ਪੈਟਰੋਲ ਪੰਪਸ ਤੋਂ, ਅਲੱਗ-ਅਲੱਗ ਥਾਵਾਂ ਤੋਂ ਜਾ ਕੇ ਇਹ ਪੈਸੇ ਕਢਵਾਉਂਦੇ ਸੀਗੇ। So this was the entire modus operandi of this investigation. ਇਸ ਕੇਸ ਦੇ ਵਿੱਚ ਬਹੁਤ ਮਿਹਨਤ ਨਾਲ ਮੋਹਾਲੀ ਪੁਲਿਸ ਨੇ ਕੰਮ ਕੀਤਾ ਹੈ under the guidance of S S P Mohali Shri Satinder Singh ji, ਠੀਕ ਹੈ। ਔਰ ਜ਼ੀਰਕਪੁਰ ਪੁਲਿਸ ਨੇ ਬਹੁਤ ਸੋਹਣਾ ਕੰਮ ਕੀਤਾ ਹੈਗਾ। ਮੇਰੇ ਨਾਲ ਡੀਐਸਪੀ ਸ਼੍ਰੀ ਅਮਰਪ੍ਰੀਤ ਸਿੰਘ ਜੀ ਨੇ, he is the D S P Cyber of Mohali, ਔਰ ਨਾਲ ਐਸਐਚਓ ਜ਼ੀਰਕਪੁਰ ਨੇ ਸ਼੍ਰੀ ਓਂਕਾਰ ਬਰਾੜ। ਇਹਨਾਂ ਦੀ ਟੀਮਸ ਨੇ ਬਹੁਤ ਸਪੀਡਲੀ ਇਨਵੈਸਟੀਗੇਸ਼ਨ ਕੀਤੀ ਹੈ ਔਰ ਜਿਹੜੇ ਸਬ ਇੰਸਪੈਕਟਰ ਮਨਦੀਪ ਸਿੰਘ ਔਰ ਸਬ ਇੰਸਪੈਕਟਰ ਅਮਨਦੀਪ ਸਿੰਘ, ਇਹਨਾਂ ਨੇ ਪੂਰਾ ਜ਼ੋਰ ਲਾ ਕੇ ਇਸ ਕੇਸ ਨੂੰ ਸੋਲਵ ਕਰਨ 'ਚ ਪੂਰੀ ਵਾਹ ਲਾਈ ਹੈ। ਔਰ ਇਸ ਕੇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਮੀਡੀਆ ਦੇ ਰਾਹੀਂ ਕਿ this is one of those rare cases ਜਿਹਦੇ ਵਿੱਚ ਕਿ ਸਾਰੇ ਜਿਹੜੇ ਅਕਿਊਜ਼ਡ ਨੇ, ਉਹ ਵੀ ਆਇਡੈਂਟੀਫਾਈ ਹੋ ਕੇ ਅਸੀਂ ਫੜ ਲਏ ਹੈ। ਔਰ ਜਿਹੜੀ ਰਿਕਵਰੀ ਹੈ, ਕੰਪਲੀਟ ਰਿਕਵਰੀ, ਸੌ ਪਰਸੈਂਟ ਰਿਕਵਰੀ ਜਿਹੜਾ ਹੈ, ਚੌਦਾਂ ਲੱਖ ਰੁਪਏ ਦੇ ਇਹਨਾਂ ਨੇ ਠੱਗੀਆਂ ਮਾਰੀਆਂ ਸੀਗੀਆਂ ਔਰ ਚੌਦਾਂ ਦਾ ਚੌਦਾਂ ਲੱਖ ਰੁਪਇਆ ਅਸੀਂ ਰਿਕਵਰ ਕਰ ਲਿਆ ਹੈ। Thank you.